ਚਾਚਾ, ਤੇਰਾ ਨਾਮ ਬਦਲ ਰੱਖਤਾ ਵਾ। ਚਾਚਾ, ਚਾਚਾ, ਤੇਰਾ ਨਾਮ ਬਦਲ ਦਈਏ? ਕੀ ਨਾਂ ਰੱਖਿਆ ਸੀ?
ਸੋਹਣਾ ਪੁੱਤ।
ਸੋਹਣਾ ਪੁੱਤੂ।
ਹਾਂ, ਸੋਹਣਾ।
ਸੋਹਣਾ ਪੁੱਤੂ ਰੱਖਿਆ ਤੇਰਾ ਨਾਂ, ਤੇ ਮੈਨੂੰ ਡਾ- ਮੈਨੂੰ ਡਾ ਨਹੀਂ ਦਿੰਦਾ।
ਪੁੱਤ, ਪਾਪਾ ਨੂੰ ਵੀ ਹਟਾ ਦੋ।
ਪਾਪਾ।
ਪਾਪਾ ਵਾ ਨਾ ਤੁਹਾਡਾ ਨਾਂ, ਪਾਪਾ ਰੱਖਿਆ ਵਾ, ਨਾਂ ਹੀ ਰੱਖਣੇ ਆ ਅਸੀਂ।
ਹਾਂ।
ਹਾਂ, ਉਹਦਾ ਸੋਹਣਾ ਪੁੱਤ ਤੁਹਾਡਾ ਪਾਪਾ। ਜਾ ਜਾ ਕਹੋ, ਪਾਪਾ ਜੀ ਇੱਥੇ ਬਹਿ ਜਾਓ।
ਮੈਂ ਪਾਪਾ।
ਦੁਆ। ਵੇਖਿਆ, ਕਹਿੰਦੇ ਪਾਪਾ ਜੀ ਇੱਥੇ ਬਹਿ ਜਾਓ।
ਇੱਥੇ ਬਹਿ ਜਾ। ਤੂੰ ਮੈਨੂੰ ਹੁੱਟ ਦੇਗਾ?
ਉੱਠ ਦੋ, ਉੱਠ ਦੋ।
ਹਾਂ, ਮੈਂ ਬਹਿ ਜਾ ਏਦਾਂ?
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਉੱਠ ਦਈਏ ਆਪਾਂ ਤੁਹਾਨੂੰ।
ਇਹ ਲੱਗਦਾ ਕਾਕਾ ਜਿਹਾ ਬੜਾ ਸਿਆਣਾ ਹੀ ਹੋ।
ਬੜਾ ਸਿਆਣਾ ਵਾ।
ਹਾਂ।
ਹੂੰ, ਇੱਧਰ ਵੇਖੋ, ਪਾਪਾ ਨੂੰ ਉੱਠ ਦੋ।
ਬੱਚੇ, ਗੱਲ ਸੁਣ, ਕਿੱਥੇ ਘਰ ਜਿਹੜਾ ਮਨਜੋਤ ਦਾ, ਜਿਹੜਾ ਗਵਾਚਿਆ ਕੋਈ?
ਉਹ ਸਾਹਮਣੇ।
ਆ ਕਿਹੜੀਆਂ ਅਗਲਾ ਗੇਟ ਬੰਦ ਆ। ਗੱਲ ਕਰਦਾ।
ਲੈ ਵੱਜਣ ਦੀ ਹੈ।
ਚਾਚਾ ਨਾਲ ਖੇਲਣਾ।
ਖੇਡ ਲੋ, ਖੇਡ ਲੋ। ਤੇ ਮੈਂ ਨਹੀਂ, ਤੁਸੀਂ ਨਾ ਇੱਥੇ ਪਾਓ, ਇੱਥੇ ਪਾਓ।
ਹਾਂ।
ਕੋਈ ਨਾ ਆਇਆ ਵਾ ਤੇ ਮੈਂ ਵੇਖ ਕੇ ਆਉਣੀ ਆ, ਉਹਨਾਂ ਨੂੰ ਲੱਗੂਗਾ ਕਿ ਸਿਆਣਾ ਬੰਦਾ ਬੈਠਾ ਇੱਥੇ।
ਠੀਕ ਠੀਕ ਆ।
ਹਾਂ।
ਮੈਂ ਚੁੱਪ ਕਰ ਜਾ।
ਹਾਂ, ਬੋਲਣਾ ਨਹੀਂ, ਚੰਗਾ।
ਮੈਂ ਇਹਨਾਂ ਇਹਨਾਂ ਖੇਲਣਾ। ਛੋਣਾ ਪੁੱਤੂ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਮਨਪ੍ਰੀਤ ਦਾ ਘਰ ਇਹੀ ਹੈ? ਤੁਸੀਂ ਜੇ ਮਨਪ੍ਰੀਤ?
ਹਾਂਜੀ ਵੀਰ, ਹਾਂਜੀ, ਆਜੋ।
ਠੀਕ ਠੀਕ।
ਵੈਸੇ ਮੈਂ ਪਹਿਚਾਣਿਆ ਨਹੀਂ ਤੁਸੀਂ ਕੌਣ।
ਭੈਣ ਜੀ, ਮੈਂ ਸਾਹਿਬ, ਤੁਹਾਨੂੰ ਵੀਡੀਓ ਨਹੀਂ ਪਾਈ, ਕਾਲ ਵੀ ਕੀਤੀ।
ਅੱਛਾ ਅੱਛਾ, ਮਨਜੋਤ ਦੀ ਵੀਡੀਓ ਤੁਸੀਂ ਪਾਈ ਸੀ।
ਹਾਂਜੀ ਹਾਂਜੀ, ਮੈਂ ਹੀ ਪਾਈ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਕੋਈ ਨਹੀਂ।
ਚਲੋ ਅੰਦਰ ਚੱਲੀਏ।
ਹੁਣ ਠੀਕ ਹੈ ਮਨਜੋਤ?
ਹਾਂਜੀ, ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਆ।
ਹੋਰ ਮਨਜੋਤ ਜੀ, ਕੀ ਹਾਲ ਜੇ? ਪਹਿ- ਪਹਿਚਾਨਿਆ?
ਠੀਕ ਆ। ਕੌਣ ਹੈ?
ਇਹ ਨਾ ਸਾਹਿਬ ਆ ਜਿਹਨੇ ਤੁਹਾਡੀ ਵੀਡੀਓ ਬਣਾ ਕੇ ਭੇਜੀ ਸੀਗੀ ਨਾ।
ਵੀਡੀਓ ਥੋੜਾ, ਡੂਸੂ ਡੂਸੂ ਵਾਲੀ ਫਿਲਮ।
ਹਾਂ।
ਹਾਂ, ਫਿਲਮ ਫਿਲਮ ਹੈ।
ਆ
ਵੇ
ਇਹ ਇਹਨਾਂ ਦੇ ਕਰਕੇ ਤੁਸੀਂ ਅੱਜ ਘਰ ਆਏ ਆ। ਚਲੋ ਬਿਠਾਈਏ ਉਹਨਾਂ ਨੂੰ ਅੰਦਰ, ਉਹਨਾਂ ਕਹਣਾ ਇੱਥੇ ਹੀ ਮੈਨੂੰ।
ਉਹ ਬੜੀ ਪਿੱਛੋਂ ਘਰ ਹੈ ਨਹੀਂ, ਘਰ ਤੇ ਮੇਰਾ ਉਹੀ ਹੀ ਆ।
ਆਹੋ, ਆਹ ਵਾਲੇ ਅੰਦਰ ਬਿਠਾਈਏ।
ਉਹ ਵੀ ਤੁਹਾਡਾ ਆ, ਆਹ ਵੀ ਤੁਹਾਡਾ ਹੀ ਘਰ ਆ। ਆ ਜਾਓ।
ਚੱਲ ਠੀਕ ਆ।
ਹਾਂ, ਕੁਰਸੀਆਂ ਤੇ ਸੋਫਿਆਂ ਤੇ। ਗੁਰਵੀਰ, ਇੱਥੇ ਖੇਡ ਲੈ ਪੁੱਤ, ਚਲੋ।
ਮੈਂ ਮੈਂ ਨਾ ਖੇਡਣਾ।
ਨਹੀਂ ਨਹੀਂ, ਮੈਂ ਕਿਹਾ ਉਹਨੇ ਖੇਡ ਲੈਣਾ ਵਾ, ਤੁਸੀਂ ਚਲੋ ਅੰਦਰ। ਅਜੇ ਯਾਦ ਨਹੀਂ ਇਹਨਾਂ ਨੂੰ ਕੁਛ ਵੀ ਹੈਗਾ।
ਅਜੇ ਠੀਕ ਨਹੀਂ ਹੋਏ।
ਹਾਂਜੀ। ਆਜੋ ਵੀਰ ਜੀ, ਇੱਥੇ ਬਹਿ ਜਾਓ।
ਇੱਥੇ ਆ ਜਾ। ਇਹ ਕਿੰਨੇ ਭੁੱਲ ਕਿੰਨੇ ਭੁੱਲ ਲਈ ਓ।
ਮੈਂ ਪਾਣੀ ਲੈ ਕੇ ਆਵਾਂ।
ਬਹੁਤ ਜ਼ਿਆਦਾ। ਇੱਥੇ ਮੌਜਾਂ ਤੈਨੂੰ, ਉੱਥੇ ਐਵੇਂ ਪੱਠੇ ਪਾਉਂਦਾ ਹੈ।
ਉੱਥੇ ਵੀ ਮੌਜਾਂ ਉੜ ਕੇ ਇਦਾਂ।
ਬਹੁਤ ਤੰਗ ਕੀਤਾ ਤੈਨੂੰ ਉਹਨਾਂ ਨੇ।
ਭਰਾ, ਘਰ ਦਾ ਕੰਮ ਕਰੀਦਾ ਵਾ ਤੇ ਤੂੰ ਪ੍ਰਸ਼ਨ ਕਰਾਇਆ ਵਾ।
ਕਿਉਂ, ਕੀ ਹੋਇਆ? ਕਾਹਦਾ?
ਅੱਖਾਂ ਦਾ।
ਨਹੀਂ।
ਐਨਕਾਂ ਲਾਈਆਂ ਨਾ।
ਉਹ ਵੈਸੇ ਲਾਈਆਂ ਆ।
ਟੌਰ ਕੱਢਿਆ ਵਾ।
ਰੋਡ ਨਹੀਂ ਕੱਢਿਆ, ਬਾਈਕ ਤੇ ਆਈਦਾ ਤੇ ਮਸਲ ਮੁਸਲ ਮੋਟਰਸਾਈਕਲ ਤੇ ਪੈ ਜਾਂਦਾ ਅੱਖਾਂ 'ਚ। ਮੌਸਮ ਉਹ ਨਾ।
ਸੁੰਡੀਆਂ ਪੈ ਜਾਂਦੀਆਂ ਵਾ।
ਹੂੰ, ਸੁੰਡੀਆਂ।
ਠੀਕ ਆ।
ਹੂੰ।
ਮੈਂ ਕਿਹਾ ਪ੍ਰਸ਼ਨ ਕਰਾਇਆ ਵਾ, ਅੱਖਾਂ ਵੀ ਕਾਲੀਆਂ ਵਾ ਨਾ ਆਹ ਐਨਕਾਂ ਹੀ।
ਨਹੀਂ ਨਹੀਂ, ਆਪਰੇਸ਼ਨ ਕਰਾਇਆ। ਹਾਂ, ਅੱਖਾਂ ਤੇ ਸਹੀ।
ਆਹੋ ਓਏ, ਤੂੰ ਤਾਂ ਸਹੀ ਆ। ਏਦਾਂ ਭੁੜਕਾਂ ਮੈਨੂੰ ਬੜਾ ਮਜ਼ਾ ਆਉਂਦਾ ਈ।
ਲਈ ਜਾ ਫਿਰ ਮੈਂ।
ਹਲੋ ਵੀਰ ਜੀ।
ਭੈਣ ਜੀ, ਦਵਾਈ ਦਵਾਈ ਲਵਾਉਣੀ ਕਿਤੇ ਡਾਕਟਰ ਕੋਲ?
ਦਵਾਈ ਕੌੜੀ ਹੁੰਦੀ ਭਰਾ।
ਹਾਂਜੀ, ਡਾਕਟਰ ਨੂੰ ਜਾਣਾ ਆ।
ਨਹੀਂ, ਮਿੱਠੀ ਮਿੱਠੀ ਲੈ ਕੇ ਦੇਣਗੇ ਤੇ।
ਹਾਂਜੀ, ਜਾਣਾ ਆ, ਟੈਕਸੀ ਕੀਤੀ ਸੀਗੀ ਨਾ।
ਮੈਂ ਨਹੀਂ ਜਾਣਾ ਦਵਾਈ ਲੈਣਾ।
ਨਹੀਂ, ਉੱਥੇ ਤੇ ਅਸੀਂ ਹੂਟੇ ਲੈਣ ਜਾਣਾ ਵਾ ਹਸਪੀਟਲ 'ਚ ਨਾ, ਉੱਥੇ ਹੂਟੇ ਲੱਗੇ ਪੰਘੂੜੇ।
ਮੂਡ ਲੱਗੇ ਆ।
ਹਾਂ, ਜਿੱਦਾਂ ਦਾ ਉਹ ਬਾਹਰ ਵਾ ਨਾ, ਅੱਗੇ ਲਾਂਡੇ ਸੀ ਨਾ ਤੁਸੀਂ ਸੋਹਣੇ ਪੁੱਤ ਨਾਲ।
ਹੂੰ। ਆਹੋ।
ਹਾਂ, ਤੇ ਉੱਥੇ ਬੜੇ ਜ਼ਿਆਦੇ ਆ।
ਫੇਰ ਚੱਲ ਜੂੰਗਾ।
ਹੂੰ।
ਦਵਾਓ ਦਵਾਈ ਜੀ, ਚੈੱਕਅਪ ਕਰਾਓ।
ਹਾਂਜੀ। ਚਲੋ ਇੰਨਾ ਵੀ ਸ਼ੁਕਰ ਵਾ ਰੱਬ ਨੇ ਬੜਾ, ਹਾਂਜੀ, ਜਾਨ ਬਚੀ ਆ ਤੇ ਤੁਹਾਡੇ ਜਿਹੜੇ ਵਾ ਹਿੰਮਤ ਕਰਨ ਦੇ ਨਾਲ ਹੀ, ਨਹੀਂ ਤੇ ਕਈ ਲੋਕੀ ਵੇਂਦੇ ਰਹਿੰਦੇ ਆ ਹਨਾ, ਹੋਰ ਕਿੰਨਿਆਂ ਜਣਿਆਂ ਨੇ ਵੇਖ।
ਹਾਂਜੀ, ਜਾਨ ਬਚ ਗਈ। ਮੈਂ ਵੀ ਤੁਹਾਡੀ ਪੋਸਟ ਵੇਖੀ, ਤੁਹਾਡੀ ਪੋਸਟ ਵੇਖੀ ਤਾਂ ਗਰੁੱਪ 'ਚ ਤੇ ਮੈਂ ਵੀ ਕਾਲ ਕਰਤੀ।
ਹਾਂਜੀ। ਚਲੋ ਇਹ ਵੀ ਹਿੰਮਤ ਕੋਈ ਕੋਈ ਕਰਦਾ ਆ।
ਨਹੀਂ, ਹਿੰਮਤ ਕਾਹਦੀ ਇਹ ਤੇ।
ਹਾਂਜੀ।
ਹਾਂਜੀ।
ਨਹੀਂ ਤੇ ਪਤਾ ਨਹੀਂ ਕੀ ਕੀ ਕਰਨਾ ਸੀਗਾ। ਹੁਣ ਇਹਨਾਂ ਦੀਆਂ ਹਰਕਤਾਂ ਤੋਂ, ਇਹਨਾਂ ਦੀਆਂ ਗੱਲਾਂ ਤੋਂ ਪਤਾ ਲੱਗਦਾ ਵਾ ਵੀ ਕਿੰਨਾ ਔਖਾ ਟਾਈਮ ਨਿਕਲਿਆ ਇਹਨਾਂ ਦਾ।
ਹਾਂ, ਬਹੁਤ ਕੰਮ ਕੀਤਾ ਉੱਥੇ।
ਚਲੋ ਫਿਰ ਵੀ ਉਹਨਾਂ ਦਾ ਬੜਾ ਬੜੇ ਧੰਨਵਾਦੀ ਆ ਅਸੀਂ, ਜਿਹੜਾ ਚਲੋ ਚੁੱਕ ਕੇ ਖੜਿਆ ਇਹਨਾਂ ਨੇ, ਨਹੀਂ ਤੇ ਪਤਾ ਨਹੀਂ ਕੀ ਹਨਾ ਬਣ ਜਾਣਾ ਸੀਗਾ, ਕੀ ਨਹੀਂ ਬਣ ਜਾਣਾ।
ਹਾਂਜੀ ਹਾਂਜੀ। ਹਾਂਜੀ।
ਆ ਤੂੰ ਵੀ ਸੱਪ ਹੋਣਾ ਆ?
ਨਹੀਂ ਨਹੀਂ।
ਚਲੋ ਤੁਸੀਂ ਇਹਨਾਂ ਨਾਲ ਕਰੋ ਗੱਲਾਂ ਬਾਤਾਂ, ਮੈਂ ਆਈ ਇੱਕ।
ਏਦਾਂ ਲੱਗਦਾ ਸੱਪ।
ਠੀਕ।
ਮੇਰੇ ਨਾਲ ਡੰਗ ਮਾਰਦੀ।
ਨਕਲੀ ਓ। ਡਰ ਗਿਆ ਵਾ?
ਫਿਰ ਠੀਕ ਹਾਂ।
ਨਕਲੀ ਓ। ਲੱਗਦਾ ਅਸਲੀ ਓ।
ਹੈ ਹੀ ਅਸਲੀ ਮੈਨੂੰ ਲੱਗਦਾ। ਢ- ਇਹਨੂੰ ਢੱਕ ਲਾ, ਸਪੇਰਾ ਨਾ ਫੜ ਕੇ ਲੈ ਜੇ।
ਵੇ, ਉਹਨੇ ਕੀ ਕਰਨਾ ਇਹਨੂੰ?
ਹੈਂ?
ਸਪੇਰੇ ਨੇ ਕਰਨਾ ਇਹਨੂੰ।
ਉਹ ਲੈ ਜਾਂਦੇ ਤੇ ਫੜ ਕੇ ਤੇ ਕਿਤੇ ਡੰਗ ਨਾ ਲੱਗ ਜੇ।
ਫਿਰ ਮੇਰੀ ਬਾਂਹ ਵੀ ਨਾਲ ਲੈ ਜਾਊਗਾ।
ਨਹੀਂ, ਕੱਲਾ ਸੱਪ ਹੀ ਖੜਨਾ ਉਹਨੇ ਬੀਨ ਵਜਾ ਕੇ।
ਹੂੰ, ਮੈਂ ਨਹੀਂ ਦੇਣਾ, ਮੇਰਾ ਵਾ।
ਕੌਫੀ ਤੇ ਮੈਂ ਬਾਅਦ ਚ ਬਣਾਉਣੀ ਆ, ਡਾਕਟਰ ਦਾ ਫੋਨ ਹੀ ਨਾ ਆ ਜੇ ਤੇ ਜਾਣਾ ਪੈਣਾ ਫਿਰ। ਪਹਿਲਾਂ ਵੀਰ ਦਾ ਬਣਦਾ ਇਨਾਮ ਤੇ ਦਵਾਂ। ਅੱਜ ਜੇ ਮਨਜੋਤ ਘਰ ਆਏ ਆ, ਇਹਨਾਂ ਦੀ ਵਜ੍ਹਾ ਦੇ ਨਾਲ ਹੀ ਆਏ ਆ।
ਆ ਬਹੁਤ ਮਹਿੰਗੀ ਆ।
ਕੀ ਪੈਂਟ?
ਆ ਕਾਲੀ ਐਨਕ।
ਨਹੀਂ ਨਹੀਂ, ਬਹੁਤੀ ਜ਼ਿਆਦਾ ਨਹੀਂ, ਸਸਤੀ ਹੈ। ਤੇਰੇ ਲਈ ਨਹੀਂ ਮਹਿੰਗੀ।
ਮੈਨੂੰ ਮੈਨੂੰ ਕੀ ਪਤਾ। ਆ ਕੀ ਆ?
ਇਹ ਚੈੱਕ ਬੁੱਕ ਵਾ, ਇਹਨਾਂ ਦੀ ਨਾ ਇਨਾਮ ਰੱਖਿਆ ਸੀਗਾ ਪੰਜ ਲੱਖ ਰੁਪਈਆ, ਉਹ ਦੇਣਾ ਵਾ ਇਹਨਾਂ ਨੂੰ।
ਨਹੀਂ ਨਹੀਂ ਭੈਣ ਜੀ, ਨਾਮ ਕਰਕੇ ਨਹੀਂ ਮੈਂ ਆਇਆ। ਤੇ ਤਾਂ ਨਾਮ ਦੀ ਗੱਲ ਕਰਕੇ ਸ਼ਰਮਿੰਦਾ ਨਾ ਕਰੋ ਮੈਨੂੰ।
ਨਹੀਂ ਵੀਰੇ, ਹੁਣ ਜਿਹੜਾ ਇਨਾਮ ਬਣਦਾ ਵਾ ਤੁਹਾਨੂੰ ਲਿਖਿਆ ਹੀ ਆਪਾਂ ਪੋਸਟ ਦੇ ਵਿੱਚ, ਉਹ ਤੇ ਹੁਣ ਦੇਣਾ ਹੀ ਆ। ਫਿਰ ਜੇ ਨਾ ਦੇਵਾਂਗੇ ਆਪਾਂ ਤੇ ਫਿਰ ਤੇ ਮੁੱਕਰਨ ਵਾਲੀ ਗੱਲ ਹੋ ਗਈ ਨਾ।
ਮੈਂ ਤਾਂ ਇਨਸਾਨੀਅਤ ਦੇ ਨਾਂ ਤੇ ਹੈਲਪ ਕੀਤੀ ਤੁਹਾਡੀ, ਕੋਈ ਪੈਸੇ ਦੇ ਚੱਕਰ ਕਰਕੇ ਨਹੀਂ।
ਤੇ ਵੀਰੇ ਇਹ ਵੀ ਅਸੀਂ ਆਪਣੀ ਖੁਸ਼ੀ ਨਾਲ ਹੀ ਦੇਣ ਦੇ ਆ। ਇਹ ਘਰ ਆ ਗਏ ਆ ਨਾ, ਇਹਨਾਂ ਦੀ ਇੰਨੀ ਕੁ ਜ਼ਿਆਦਾ ਕਮਾਈ ਆ ਵੀ ਆਪਾਂ ਇੰਨਾ ਕੁ ਆਪਾਂ ਆਸਾਨੀ ਨਾਲ ਹੱਸ ਖੇਡ ਕੇ ਦੇ ਸਕਦੇ ਆ ਕਿਸੇ ਨੂੰ ਵੀ।
ਹਾਂਜੀ ਹਾਂਜੀ।
ਲੱਲਾ ਪੈਸੇ, ਚੀਜ਼ੀ ਖਾ ਲਈ।
ਚਲੋ ਕੋਈ ਨਹੀਂ, ਉਹ ਤਾਂ ਮੈਂ ਮੰਨਦਾ ਤੁਹਾਡੇ ਕੋਲ ਬਹੁਤ ਪੈਸੇ ਆ, ਪਰ ਇਹ ਜੋ ਵੀ ਤੁਸੀਂ ਦਾਨ ਪੁੰਨ ਕਰਨਾ, ਕੋਈ ਦਸਵੰਧ ਕਰਨਾ, ਆਪਣੇ ਹੱਥੀਂ ਦਿਓ ਜਿਹਨੂੰ ਵੀ ਦੇਣਾ।
ਹਾਂਜੀ। ਨਹੀਂ ਵੀਰੇ, ਇਹ ਤੁਹਾਡੇ ਨਾਂ ਦੇ ਹੀ ਆ ਤੇ ਇਹ ਤੁਸੀਂ ਲਓ, ਇਹਦਾ ਭਾਵੇਂ ਤੁਸੀਂ ਗਿਫਟ ਲੈ ਲਓ, ਭਾਵੇਂ ਤੁਸੀਂ ਭਾਵੇਂ ਤੁਹਾਡੇ ਕੋਲ, ਅਸੀਂ ਕਿਹੜਾ ਕਹਿਣ ਦੇ ਆ ਵੀ ਤੁਹਾਡੇ ਕੋਲ ਨਹੀਂ ਪੈਸੇ ਹੈਗੇ, ਪਰ ਇਹ ਤੁਹਾਡਾ ਇੱਕ ਭੈਣ ਵੱਲੋਂ ਗਿਫਟ ਹੀ ਆ। ਭਾਵੇਂ ਤੁਸੀਂ ਆਪਣੇ ਗਰੀਬਾਂ 'ਚ ਵੰਡ ਦਿਓ, ਜੋ ਮਰਜ਼ੀ ਕਰੋ।
ਹਾਂਜੀ।
ਹਾਂਜੀ।
ਨਹੀਂ, ਤੁਸੀਂ ਰਹਿਣ ਦਿਓ। ਜੇ ਮੈਨੂੰ ਆਪਣਾ ਵੀਰ ਮੰਨਦੇ ਜੇ ਤੇ ਮੈਨੂੰ ਆਹ ਗਿਫਟ ਨਹੀਂ, ਜਾਂ ਉਹ ਗਿਫਟ ਮੈਂ ਤੁਹਾਡੇ ਕੋਲ ਮੰਗੂਗਾ, ਮੇਰਾ ਉਹ ਗਿਫਟ ਮੈਨੂੰ ਦੇ ਦਿਓ।
ਤੇ ਵੀਰੇ ਫਿਰ ਤੁਸੀਂ ਹੱਕ ਨਾ ਮੰਗੋ ਨਾ, ਨਾਲੇ ਤੁਸੀਂ ਭੈਣ ਕਹੀ ਜਾਂਦੇ ਜੇ, ਨਾਲੇ ਤੁਸੀਂ ਝਿਜਕੀ ਜਾਂਦੇ ਜੇ।
ਬਸ ਨਾ ਨਾ ਕਰਿਓ।
ਲੈ, ਜੇ ਮੇਰੀ ਪਹੁੰਚ ਵਿੱਚ ਹੋਇਆ ਨਾ।
ਰਿਕੁਐਸਟ ਵੀ ਹੈ ਤੁਹਾਡੇ ਅੱਗੇ।
ਨਹੀਂ ਨਹੀਂ ਵੀਰੇ, ਰਿਕੁਐਸਟ ਨਹੀਂ, ਭੈਣਾਂ ਨੂੰ ਤੇ ਮਾਣ ਹੱਕ ਦੇ ਨਾਲ ਹੀ ਕਹਿ ਦਈਦਾ ਵਾ ਵੀ ਭੈਣਾ ਆਹ ਚੀਜ਼ ਸਾਨੂੰ ਚਾਹੀਦੀ ਆ ਤੇ ਤੂੰ ਦੇ ਜਿੱਥੋਂ ਮਰਜ਼ੀ।
ਹਾਂਜੀ ਹਾਂਜੀ। ਹੁਣ ਭਾਜੀ ਤੇ ਤੁਹਾਡੇ ਕੋਲ ਘਰ ਆ ਗਏ ਆ, ਹੁਣ ਤੁਸੀਂ ਉਹਨਾਂ ਤੇ ਕੇਸ ਕੀਤਾ, ਉਹ ਵੀ ਮੇਰੇ ਸੱਜਣ ਆ।
ਹਾਂਜੀ।
ਤੇ ਆ ਤਾਂ ਅੰਕਲ ਦੇ ਤੁਹਾਨੂੰ ਪਤਾ ਉਹ ਤੇ ਹੋ ਗਿਆ ਅਰੈਸਟ ਹੋ ਗਿਆ।
ਉਹਨਾਂ ਤੇ। ਹਾਂਜੀ, ਪਰ ਉਹਨਾਂ ਦਾ ਮੁੰਡਾ ਨਹੀਂ ਜੇ ਹੋਇਆ, ਉਹ ਭਗੌੜਾ ਹੋ ਗਿਆ।
ਤੇ ਉਹ ਹਾਂਜੀ ਸੋਨੂੰ ਵੀ ਘਰੋਂ ਉਹ ਵੀ ਆਪਣਾ ਸੱਜਣ ਆ ਤੇ ਉਹ ਵੀ ਘਰੋਂ ਬੇਘਰ ਹੋਇਆ।
ਹਾਂਜੀ, ਉਹ ਵੀ ਦੱਸਣ ਡੇ ਸੀਗੇ ਕਿ ਮੁੰਡਾ ਭਗੌੜਾ ਹੋ ਗਿਆ, ਪਰ ਇੱਕ ਅੱਧੇ ਦਿਨ ਤੱਕ ਫੜਿਆ ਹੀ ਜਾਣਾ ਵਾ, ਕਿੱਥੇ ਲੁਕ ਲੂਗਾ ਉਹ ਵੀ।
ਉਹ ਗੱਲ ਤੇ ਫੜਿਆ ਤੇ ਜਾਣਾ ਹੀ ਆ, ਪਰ ਮਗਰੋਂ ਘਰ ਦੀ ਬਹੁਤ ਹਾਲਤ ਘਰਦਿਆਂ ਦੀ, ਘਰ ਜਨਾਨੀਆਂ ਹੀ ਆ।
ਹਾਂਜੀ।
ਤੇ ਤੁਹਾਨੂੰ ਪਤਾ ਹੀ ਹੈ ਬੰਦੇ ਬਿਨਾਂ ਤੁਹਾਡੇ ਤੇ ਬੀਤੀ ਸਭ ਕੁਝ, ਕੀ ਹਾਲ ਹੁੰਦਾ ਮਗਰੋਂ ਜਨਾਨੀ ਦਾ।
ਉਹ ਤੇ ਵੀਰੇ ਮੈਨੂੰ ਪਤਾ ਹੀ ਆ, ਬਹੁਤ ਔਖਾ ਹੋ ਜਾਂਦਾ ਵਾ ਜਨਾਨੀ ਵਾਸਤੇ।
ਹਾਂਜੀ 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 ਮੇਰੀ ਇਹੋ ਰਿਕੁਐਸਟ ਹੈ ਰਿਕੁਐਸਟ ਹੈ ਆਪਣਾ ਕੇਸ ਵਾਪਸ ਲੈ ਲਓ, ਵਾਪਸ ਲੈ ਲਓ, ਵਾਪਸ ਲੈ ਲਓ।
ਪਰ ਵੀਰੇ ਮੰਨਣਾ ਨਹੀਂ ਨਾ ਸਾਡੇ ਕਿਸੇ ਨੇ ਵੀ ਇੱਥੇ, ਕਿਉਂਕਿ ਜੋ ਉਹਨਾਂ ਨੇ ਵੀਰ ਜੀ ਉਹਨਾਂ ਨੇ ਕਹਿਣਾ ਕਿ ਇਦਾਂ ਫਿਰ ਕੀ ਮੋਰਲ ਜਾਊਗਾ ਲੋਕਾਂ ਨੂੰ ਕਿ ਵੀ ਰੱਖ ਕੇ ਕੰਮ ਵੀ ਕਰਵਾ ਲਓ, ਕਿਸੇ ਨੂੰ ਦੱਸੋ ਹੀ ਨਾ, ਹਨਾ।
ਤੁਸੀਂ
ਹੁਣ ਸਾਡੇ ਘਰੇ ਪਤਾ ਵੀ ਨਹੀਂ ਹੈਗਾ ਤੇ ਫਿਰ ਲੋਕੀ ਤੇ ਇਦਾਂ ਹੀ ਕਰਨਗੇ, ਜਿਹਨੂੰ ਮਰਜ਼ੀ ਫੜ ਕੇ ਬੰਨ ਕੇ ਕੰਮ ਕਰਾ ਲਿਆ ਕਰਨਗੇ ਤੇ ਸਜ਼ਾ ਫਿਰ ਸੌਰੀ ਮੰਗ ਕੇ ਤੇ ਸਜ਼ਾ ਮਾਫ ਕਰਵਾ ਲੈਣਗੇ।
ਬਾਕੀ ਉਹਨਾਂ ਨੂੰ ਵੀ ਨਹੀਂ ਪਤਾ, ਉਹਨਾਂ ਨੇ ਹੈਲਪ ਵੀ ਕੀਤੀ ਹੈ ਇਹਦੀ ਇੱਕ ਹਿਸਾਬ ਦੀ, ਚੁੱਕਿਆ ਆ, ਡਿੱਗੇ ਨੂੰ ਸੱਟ ਲੱਗੀ ਆ, ਰੋਟੀ ਪਾਣੀ ਦਿੱਤਾ ਹੈ।
ਹਾਂਜੀ, ਹੈਲਪ ਤੇ ਬਹੁਤ ਕੀਤੀ ਵੈਸੇ। ਹਾਂਜੀ, ਮਦਨ ਆਂਟੀ ਵੀ ਦੱਸਦੇ ਸੀਗੇ ਵੀ
ਤੇ ਉਹਨਾਂ ਆਪਣੇ ਘਰ ਰੱਖਿਆ, ਜੇ ਕਿਸੇ ਹੋਰ ਕੇ ਡਰਾਈਵਰ ਦੇ ਹੱਥ ਲੱਗ ਜਾਂਦਾ, ਕਿ ਟਰੱਕ ਵਾਲੇ ਤੋਂ ਲੈ ਕੇ ਕਿਤੇ ਦੂਰ ਲੈ ਜਾਂਦਾ।
ਮੈਂ ਤੇ ਆਪ ਰਾਤੀ ਸਾਰੀ ਰਾਤ ਸੋਚਦੀ ਰਹੀ, ਚਲੋ ਭਾਵੇਂ ਜਿੱਦਾਂ ਮਰਜ਼ੀ ਹੀ ਇਹਨੂੰ ਮਾਂ ਵਾਲਾ ਪਿਆਰ ਜ- ਮਿਲਿਆ ਉਹਦੇ ਕੋਲ ਥੋੜਾ ਬਹੁਤਾ। ਚਲੋ ਇਹ ਵੀ ਹੁੰਦਾ ਵਾ ਵੀ ਆਪਣੀ ਮਾਂ ਤੇ ਨਹੀਂ ਰਹੀ, ਮਤਰੇਈ ਮਾਂ ਵਾਲਾ ਹੀ ਸਹੀ, ਜਿੱਦਾਂ ਦਾ ਸਲੂਕ ਕੀਤਾ ਹੈ ਤੇ ਮਤਰੇਈਆਂ ਮਾਵਾਂ ਵਾਲਾ ਹੀਗਾ।
ਹਾਂਜੀ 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 ਚਲੋ ਜੇ ਸਜ਼ਾ ਵੀ ਇੱਕ ਹਿਸਾਬ ਦੀ ਉਹਨਾਂ ਨੂੰ ਮਿਲ ਹੀ ਗਈ ਹੈ ਇੱਕ ਹਿਸਾਬ ਦੀ।
ਹਾਂਜੀ।
ਅੰਕਲ ਅਰੈਸਟ ਹੋ ਗਿਆ, ਸੋਨੂੰ ਭੱਜਾ ਫਿਰਦਾ ਹੈ।
ਹਾਂਜੀ।
ਤੇ ਇੰਨੇ ਕੁ ਨਾਲ ਸਜ਼ਾ ਮਿਲ ਹੀ ਗਈ, ਉਹਨਾਂ ਨੂੰ ਪਤਾ ਲੱਗ ਗਿਆ ਵੀ ਗਲਤ ਕੀਤਾ ਹੈ। ਜੇ ਨਾ ਉਹਨਾਂ ਅੱਗੇ ਤੋਂ ਕੁਝ ਕਰਨਾ ਹੈ ਤਾਂ ਨਹੀਂ ਕਰਨਾ, ਇੰਨੇ ਤੋਂ ਸਿੱਖਿਆ ਮਿਲ ਜਾਣੀ ਉਹਨਾਂ ਨੂੰ।
ਠੀਕ ਆ, ਕੋਈ ਨਹੀਂ, ਫਿਰ ਮੈਂ ਸਲਾਹ ਕਰਕੇ ਨਾ ਤੇ ਫਿਰ ਮੈਂ ਦੱਸ ਦੂੰਗੀ। ਤੇ ਇਹ ਤੇ ਹੁਣ ਤੁਸੀਂ ਹਾਂਜੀ।
ਨਹੀਂ ਮੇਰੀ ਭੈਣ ਇਹ ਪੱਕਾ ਕੰਮ ਕਰਿਓ, ਉਹਨਾਂ ਦੇ ਘਰ ਦਾ ਬਹੁਤ ਹਾਲਾਤ ਖਰਾਬ ਹੋਇਆ ਟਾਈਮ।
ਠੀਕ ਜੀ, ਕੋਈ ਗੱਲ ਨਹੀਂ, ਉਹ ਤੇ ਮੈਂ ਜ਼ਰੂਰ ਸੋਚੂੰਗੀ।
ਹਾਂਜੀ। ਨਹੀਂ ਆਹ ਚੈੱਕ ਰਹਿਣ ਦਿਓ, ਤੁਸੀਂ ਉਹ ਕੰਮ ਕਰ ਦਿਓ ਮੇਰਾ, ਸਭ ਕੁਝ ਉਹਦੇ ਵਿੱਚ ਹੀ ਆ ਜਾਣਾ ਜੇ।
ਨਹੀਂ ਨਹੀਂ, ਕੋਈ ਨਹੀਂ, ਇਹ ਤੁਸੀਂ ਇਹ ਲੈ ਕੇ ਜਾਓ ਤੁਸੀਂ।
ਨਹੀਂ ਨਹੀਂ।
ਹਲੋ ਮਨਜੋਤ, ਸਾਈਨ ਕਰੋ।
ਉਹ ਕੀ ਹੁੰਦੇ ਆ?
ਸਾਈਨ, ਪੈਸੇ ਕਢਾਉਣੇ ਆ ਨਾ ਵੀਰ ਨੇ ਜਾ ਕੇ, ਚੈੱਕ ਵਾ।
ਮੈਂ ਮੇਰੇ ਕੋ ਮੇਰੇ ਕੋ ਪੈਸੇ ਆ?
ਯਾਦ ਭੁੱਲ ਗਿਆ ਵਾ?
ਮੇਰੇ ਕੋ ਨਹੀਂ ਪੈਸੇ ਗਏ।
ਚਲ ਕੋਈ ਨਹੀਂ, ਲਿਆਓ ਮੈਂ ਕਰਦੀ। ਜੁਆਇੰਟ ਹੀ ਖਾਤਾ ਆ ਵੀਰੇ ਸਾਡਾ।
ਠੀਕ ਜੀ,
ਕੁਛ ਵੀ ਨਹੀਂ ਯਾਦ ਹੈਗਾ।
ਚੀਜ਼ੀ ਖਾ ਕੇ ਲੈ ਕੇ ਨਾ ਮੈਨੂੰ ਦੇ ਦੀ।
ਕੋਈ ਨਹੀਂ ਦੇ ਦਾਂਗਾ, ਸਾਰੀ ਚੀਜ਼ ਤੁਹਾਨੂੰ ਦੇ ਜਾਣੀ ਹੈ।
ਲਓ ਭੈਣ, ਮੈਂ ਲੈ ਲਿਆ ਜੀ ਤੁਹਾਡੇ ਕੋਲੋਂ।
ਹਾਂਜੀ, ਹੁਣ ਤੁਸੀਂ ਜੋ ਮਰਜ਼ੀ ਕਰੋ ਤੇ ਉਹ ਕੋਈ ਨਹੀਂ, ਗੱਲ ਤੇ ਮੈਂ ਜ਼ਰੂਰ ਗੌਰ ਕਰੂੰਗੀ।
ਹਾਂਜੀ।
ਇੱਕ ਵਾਰੀ ਫੈਮਿਲੀ ਨਾਲ ਗੱਲ।
ਨਹੀਂ ਨਹੀਂ, ਉਹ ਤੁਸੀਂ ਕਰਨਾ ਪੈਣਾ ਜੀ ਤੁਹਾਨੂੰ, ਕਿਉਂ ਉਹਦੀ ਫੈਮਿਲੀ ਕਰਕੇ ਆ ਜ਼ਿਆਦਾ।
ਹਾਂਜੀ। ਹਾਂਜੀ।
ਘਰ ਜਨਾਨੀਆਂ ਤੇ ਬਹੁਤ ਹਾਲ ਹਾਲਾਤ ਖਰਾਬ ਹੋਏ ਪਏ ਘਰ ਉਹਨਾਂ ਦੇ, ਨਾ ਡੰਗਰ ਵੀ ਭੁੱਖੇ ਮਰਦੇ ਪਏ ਆ, ਪਰ ਉਹਨਾਂ ਨੂੰ ਪੱਠੇ ਵੀ ਨਹੀਂ ਉਨੇ ਪੈਂਦੇ ਜਿੰਨੇ ਉਹ ਪਾਉਂਦੇ।
ਹਾਂਜੀ, ਨਹੀਂ ਉਹ ਤੇ ਮੈਂ ਹਾਂਜੀ, ਉਹ ਤੇ ਮੈਂ ਸਮਝ ਹੀ ਸਕਦੀ ਹਾਂ ਸਰ। ਹਾਂਜੀ, ਵਿੱਚੋਂ ਜਦੋਂ ਇਹ ਦੱਸਦੇ ਆ ਨਾ, ਜਦੋਂ ਗੱਲਾਂ ਕਰਦੇ ਆ, ਆਪ ਹੀ ਅੰਦਾਜ਼ਾ ਲਾਈਦਾ, ਫਿਰ ਤੇ ਬੜਾ ਗੁੱਸਾ ਚੜਦਾ ਵਾ।
ਹਾਂਜੀ ਹਾਂਜੀ ਹਾਂਜੀ
ਪਰ ਹੁਣ ਜੇ ਤੁਸੀਂ ਕਿਹਾ ਵਾ, ਐਡੇ ਮਾਣ ਨਾਲ ਕਿਹਾ ਵਾ, ਤੇ ਕੋਈ ਗੱਲ ਨਹੀਂ।
ਹਾਂਜੀ, ਰਿਕੁਐਸਟ ਹੀ ਜੇ, ਸਭ ਤੋਂ ਵੱਡਾ ਇਨਾਮ ਮੇਰਾ ਉਹੀ ਜੇ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ ਵੀਰ ਜੀ।
ਹਾਂਜੀ। ਚਲੋ ਭੈਣ ਜੀ, ਮੈਂ ਜਾਂਦਾ ਆ। ਆਹ ਤੁਹਾਡੇ ਵੱਲੋਂ ਆ ਗਏ ਜੇ, ਤੇ ਆਹ ਹੁਣ ਇੱਕ ਭਰਾ ਵੱਲੋਂ ਤੁਸੀਂ ਰੱਖ ਲਓ।
ਹਾਂ।
ਬਸ ਮੇਰਾ ਉਹ ਕੰਮ ਕਰ ਦਿਓ।
ਨਹੀਂ ਵੀਰੇ।
ਨਹੀਂ ਨਹੀਂ, ਤੇ ਇੱਕ ਵੀਰਾ ਆਖਿਆ ਤੁਹਾਨੂੰ, ਵੀਰੇ ਵੱਲੋਂ ਰੱਖ ਲਓ ਨਾ ਇਹ ਤੁਸੀਂ।
ਨਹੀਂ ਨਹੀਂ ਤੁਸੀਂ, ਪਰ ਮੈਂ ਹੁਣ ਤੁਹਾਨੂੰ ਦਿੱਤੇ ਆ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਰੱਖ ਲਓ।
ਦੇ ਦੇ ਚੀਜ਼ੀ ਮੈਨੂੰ ਆ ਚੀਜ਼ੀ ਦੇਣੀ ਮੈਨੂੰ ਅੱਧੀ ਨੇ।
ਤੁਸੀਂ ਬਸ ਮੇਰਾ ਉਹ ਕਰ ਦਿਓ ਕੰਮ, ਫਿਰ ਕੇਸ ਵਾਪਸ ਲੈ ਲਓ।
ਹਾਂਜੀ। ਚਲੋ ਕੋਈ ਨਹੀਂ ਵੀਰੇ, ਫਿਰ ਤੁਸੀਂ ਬਹੋ, ਮੈਂ ਫਿਰ ਨਾ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ, ਬਸ ਚਾਹ ਦੀ ਕੋਈ ਗੱਲ ਨਹੀਂ, ਚਾਹ ਫਿਰ ਪੀਵਾਂਗੇ।
ਮਨਜੋਤ ਦੇ ਜਾਣ ਦੇ ਨਾਲ ਮੈਨੂੰ ਇੱਕ ਭਰਾ ਮਿਲ ਗਿਆ, ਇਹ ਤੋਂ ਵੱਡੀ ਹੋਰ ਕੀ ਖੁਸ਼ੀ ਚਾਹੀਦੀ।
ਹਾਂਜੀ ਹਾਂਜੀ।
ਹੂੰ। ਚਲੋ ਬਹਿ ਜਾਓ ਫਿਰ, ਮੈਂ ਲੈ ਕੇ ਆਵਾਂ ਚਾਹ।
ਚੀਜ਼ੀ ਚੀਜ਼ੀ ਦੇ ਚੀਜ਼ੀ ਦੇ ਦੇ ਮੈਨੂੰ।
ਨਹੀਂ ਚਲੋ ਚੱਲਦਾ, ਮੈਂ ਫਿਰ ਆਵਾਂਗਾ।
ਨਹੀਂ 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 ਵੀਰੇ, ਇਦਾਂ ਨਹੀਂ ਜਾਣ ਦੇਣਾ।
ਕੋਈ ਨਹੀਂ, ਕਿਤੇ ਕੇਸ ਹੋ ਜਾਊਗਾ ਸਹੀ ਹਾਲ ਤੁਹਾਡਾ ਤੇ ਲੈ ਲਓਗੇ ਤੁਸੀਂ ਵਾਪਸ ਤੇ ਫਿਰ।
ਨਹੀਂ ਨਹੀਂ, ਹੁਣ ਤੁਸੀਂ ਨਹੀਂ, ਹੁਣ ਤੁਸੀਂ ਚਾਹ ਪੀ ਕੇ ਜਾਓ
ਚਾਹ
ਕੋਈ ਨਹੀਂ।
ਤੇ।
ਪੀ ਲੈ, ਮੈਨੂੰ ਵੀ ਚਾਹ ਮਿਲ ਜੂਗੀ।
ਹਾਂਜੀ।
ਨਹੀਂ ਨਹੀਂ,
ਹਾਂ।
ਨਾ
ਚੱਲੀਏ ਹੁਣ।
ਨਹੀਂ ਨਹੀਂ, ਬਹਿ ਜਾਓ, ਮੈਂ ਬਸ ਆ ਗਈ।
ਨਾ ਮੈਨੂੰ ਬਿਸਕੁਟ ਮਿਲ ਜਾਣਗੇ।
ਵੈਸੇ ਨਹੀਂ ਦਿੰਦੇ।
ਦਿੰਦੇ ਆ, ਜ਼ਿਆਦਾ ਮਿਲ ਜਾਣਗੇ।
ਰਸੋਈ 'ਚ ਜਾ ਕੇ ਖਾ ਲਿਆ ਕਰ।
ਤੂੰ ਚੀਜ਼ੀ ਵੀ ਲੈ ਦੇ ਚੰਗਾ।
ਕੋਈ ਨਹੀਂ, ਲੈ ਆਵਾਂਗਾ।
ਚੱਲ ਇੰਨੀ ਨਾ ਆਈ।
ਕੋਈ ਨਹੀਂ, ਮੈਂ ਸੋਨੂੰ ਨੂੰ ਲੈ ਕੇ ਆਵਾਂਗਾ।
ਉਹ ਮੈਨੂੰ ਲੋਕੀ ਬੜੇ ਮਾਰਦਾ ਜੀ।
ਨਹੀਂ, ਹੁਣ ਨਹੀਂ ਮਾਰਦਾ, ਹੁਣ ਭਾਵੇਂ ਤੂੰ ਮਾਰੀ ਉਹਨੂੰ।
ਠੀਕ ਕੁੱਟੂਗਾ ਮੈਂ।
ਹਾਂ, ਬਸ ਬਸ।
ਹਾਏ ਨੇਰ ਨੇਰ ਘੇਰ ਘੇਰ, ਹਾਏ ਰੱਬਾ, ਹਾਏ ਰੱਬਾ, ਇਹ ਕੀ ਬਣਿਆ, ਇਹ ਕੀ ਬਣਿਆ, ਕੀ ਬਣਿਆ? ਹਾਏ, ਟਾਈਮ ਤਾਂ ਕੁਛ ਵੀ ਨਹੀਂ ਹੋਇਆ ਤੇ ਹਨੇਰਾ ਤੇ ਏਦਾਂ ਅੱਧੀ ਰਾਤ ਹੋ ਗਈ ਹੁੰਦੀ ਆ। ਹਾਏ, ਸੁਮਨ ਕੱਲੀ ਘਰ ਵਾ। ਮੈਂ ਬੂਹਾ ਹੀ ਬੰਦ ਕਰਦਾ, ਇਹ ਨਾ ਹੋਵੇ ਕੋਈ ਆਣ ਕੇ ਚੋਰ ਚਾਰ ਹੀ ਅੰਦਰ ਵੜ ਜੇ ਤੇ ਮੈਨੂੰ ਪਤਾ ਨਾ ਲੱਗੇ। ਬਾਬਾ, ਬੰਦਿਆਂ ਨਾਲ ਹੀ ਬਰਕਤਾਂ ਵਾ। ਬੰਦੇ ਨਾ ਘਰ ਹੋਣ ਤੇ ਘਰ ਵੱਢ ਵੱਢ ਖਾਣ ਡਿਆ ਵਾ। ਬੰਦਿਆਂ ਤੋਂ ਬਗੈਰ ਅਸੀਂ ਕਾਹਦੇ ਜੋਗੇ ਆ? ਭਾਵੇਂ ਦਬਕਾ ਹੀ, ਭਾਵੇਂ ਕੁਛ ਹੀ, ਪਰ ਫੇਰ ਵੀ ਘਰ ਇਹ ਆਉਂਦੇ ਸੀ ਤੇ ਕਿਤੇ ਘਰ ਭਰ ਜਾਂਦਾ ਸੀਗਾ।
ਜੇ ਆ ਮੁੰਡਾ ਹੀ ਤੇ ਕਿਤੇ ਇੰਨਾ ਕੰਮ ਕਰਦਾ ਸੀਗਾ, ਅਸੀਂ ਸਾਰੀ ਦਿਹਾੜੀ ਰਾਤ ਤੱਕ ਵਿਹੜੇ 'ਚ ਤੁਰੀਆਂ ਫਿਰਨਾ, ਭਾਵੇਂ ਹਨੇਰਾ ਵੀ ਹੋ ਜਾਣਾ ਤੇ ਕੋਈ ਪਰਵਾਹ ਨਹੀਂ ਵੀ ਬਾਹਰ ਕੰਮ ਕਰਦੇ ਆ, ਬਾਹਰ ਸਾਰੇ ਜਾਣੇ ਹੈਗੇ ਆ। ਹੈਂ, ਜਦੋਂ ਇਹਨਾਂ ਦੇ ਪਾਪਾ ਜੀ ਨੇ ਲੇਟ ਆਉਣਾ, ਸੋਨੂ ਨੇ ਲੇਟ ਆਉਣਾ, ਤੇ ਅਸੀਂ ਆਖਣਾ ਚੱਲ ਮੁੰਡਾ ਹੈਗਾ ਉੱਥੇ, ਸਾਨੂੰ ਤਾਂ ਵੀ ਨਹੀਂ ਕੋਈ ਡਰ ਲੱਗਦਾ ਹੁੰਦਾ। ਹਾਏ ਹੁਣ ਤੇ ਸਾਨੂੰ ਘਰ ਹੀ ਡਰਾਉਣਾ ਬਣ ਗਿਆ ਵਾ। ਜੇ ਅਸੀਂ ਘਰੋਂ ਚਲ ਗਈਆਂ ਤੇ ਸਾਡਾ ਘਰ ਮੂਧਾ ਹੋ ਜਾਣਾ ਵਾ, ਸਾਡਾ ਤੇ ਘਰ ਘਾਹ ਖਲੋਊਗਾ। ਨਾ ਬਾਬਾ, ਅਸੀਂ ਨਹੀਂ ਘਰੋਂ ਪੈਰ ਪੁੱਟਣਾ। ਮਹਾਰਾਜ ਸਾਡੇ ਬੰਦੇ ਘਰ ਆ ਜਾਣ ਰਾਜੀ ਬਾਜੀ ਸੱਚੇ ਪਾਤਸ਼ਾਹ। ਕੋਈ ਨਹੀਂ, ਪੈਸਾ ਧੇਲਾ ਇਸੇ ਕੰਮ ਨੂੰ ਹੁੰਦਾ, ਦੁੱਖਾਂ ਨੂੰ ਤੇ ਸੁੱਖਾਂ ਨੂੰ ਹੁੰਦਾ ਵਾ। ਕੋਈ ਨਹੀਂ, ਲੱਗ ਲਗਾ ਕੇ ਵੀ ਘਰ ਆ ਜਾਣ ਤੇ ਚੰਗਾ ਵਾ। ਹੈਂ, ਹਾਏ ਹਾਏ ਲੋੜਾ ਮੋਟਰਸਾਈਕਲ ਆਉਣ ਡਿਆ ਵਾ। ਹਾਏ ਹਾਏ, ਹੁਣ ਇਹ ਕਿਤੇ ਕੋਈ ਚੋਰ ਨਾ ਹੋਵੇ। ਹਾਏ ਕੌਣ ਹੋਊਗਾ? ਹਾਏ ਮੈਂ ਤੇ ਸੁਮਨ ਘਰ ਵਾਂ ਦੋਵੇਂ ਜਾਣੀਆਂ। ਹਾਏ ਹਾਏ ਮੇਰਾ ਤੇ ਕੰਬਣ ਡਿਆ ਸਰੀਰ। ਹਾਏ ਲਾਈਟਾਂ ਜਗਾ ਜਗਾ ਕੇ ਆਉਣ ਡਿਆ। ਹਾਏ ਵੇਹਨੀ ਆ ਕੌਣ ਵਾ। ਹਾਏ ਇਹ ਤੇ ਜੋਬਨ ਲੱਗਣ ਡਿਆ ਮੈਨੂੰ ਤੇ ਜਿੱਦਾਂ। ਲੈ ਉਹੋ ਹੀ ਆ ਗਏ। ਜੋਬਨ, ਜੋਬਨ ਵਾ, ਜੋਬਨ ਹੀ ਆ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਕਿੱਥੋਂ ਆਇਆ ਵਾ?
ਮੈਂ ਦਾਣੇ ਛੱਡ ਕੇ ਆਇਆ ਸੀ।
ਹਾਂ।
ਸਵੇਰ ਦਾ ਆਟਾ ਮੁੱਕਾ ਸੀ, ਸਵੇਰ ਦਾ ਗਿਆ ਸੀ ਡਿਊਟੀ ਤੇ, ਹੁਣ ਆਇਆ ਸੀ ਤੇ ਆਂਦੇ ਆਟਾ ਮੁੱਕਾ, ਹੁਣ ਛੱਡ ਕੇ ਆਇਆ ਦਾਣੇ।
ਹੂੰ
ਹੋਰ ਤੂੰ ਸੁਣਾ, ਆਇਆ ਸੋਨੂ ਭਾਈ ਦਾ ਫੋਨ? ਚਾਚਾ ਦਾ ਲੱਗਾ ਪਤਾ ਕੋ?
ਪੁੱਤ ਸੋਨੂ ਭਾਈ ਦਾ ਤਾਂ ਕੋਈ ਫੋਨ ਨਹੀਂ ਆਇਆ।
ਹੂੰ।
ਅਸੀਂ ਤੇ ਬਹੁਤ ਜ਼ਿਆਦਾ ਟੈਨਸ਼ਨ 'ਚ ਵਾਂ। ਤੇ ਚਾਚੇ ਤੇਰੇ ਵੱਲ ਸਵੇਰੇ ਰਜਿੰਦਰ ਭਾਜੀ ਹੁਣਾਂ ਨੇ ਆਉਣਾ ਵਾ ਇੱਧਰ ਨੂੰ, ਤੇ ਫਿਰ ਦੱਸ ਪੁੱਛ ਕੇ ਸਾਰੀ ਗੱਲਬਾਤ ਤੇ ਫਿਰ ਉਹਦੇ ਵੱਲ ਜਾਣਾ ਵਾ।
ਅੱਛਾ।
ਹਾਂ ਫੇਰ ਪਤਾ ਲੱਗਣਾ ਕੀ ਆ ਤੇ ਕੀ ਨਹੀਂ। ਤੇ ਮੇਰੀ ਗੱਲ ਸੁਣ, ਤੇਰੇ ਕੋਲ ਨੰਬਰ ਨਹੀਂ ਹੈਗੇ ਉਹ ਸਾਹਿਬ ਹੁਣਾਂ ਦੇ?
ਠੀਕ। ਹੂੰ।
ਉਹ ਜਿਹੜਾ ਦੂਜਾ ਮੁੰਡਾ ਵਾ ਲਵ, ਰਾਣੇ ਹੋਣੀ, ਕਿੰਨੇ ਇਹਦੇ ਸੋਨੂ ਦੇ ਦੋਸਤ ਮਿੱਤਰ ਸੀ, ਤੇ ਉਹਨਾਂ ਸਾਰਿਆਂ ਦੇ ਨੰਬਰ ਫੋਨ ਫਾਨ।
ਮੇਰੇ ਕੋਲ ਚਾਚੀ ਕਿਸੇ ਦਾ ਵੀ ਹੈ ਨਹੀਂ ਉਹ ਨੰਬਰ। ਮੈਂ ਤਾਂ ਸਵੇਰ ਦਾ ਜਾਂਦਾ ਡਿਊਟੀ ਤੇ, ਹੁਣ ਆਇਆ ਤੇਰੇ ਸਾਹਮਣੇ, ਤੇ ਉਧਰ ਭੇਜ ਦਿੰਦਾ ਆਟਾ ਲੈਣ, ਤੇ ਹੁਣ ਆਇਆ, ਭੁੱਖ ਨਾਲ ਮੇਰੀ ਜਾਨ ਨਿਕਲਣ ਡਈ।
ਹਾਏ ਹਾਏ ਤੁਸੀਂ ਤੇ ਮੇਰੀ ਗੱਲ ਸੁਣ, ਹਾਏ ਤੁਸੀਂ ਏਡੇ ਹੋ ਗਏ ਜੇ ਕਿਤੇ ਬੰਦਾ ਐਵੇਂ ਕਿਵੇਂ ਨਿਆਣੇ ਦੇ ਨੰਬਰ ਰੱਖ ਲੈਂਦਾ ਮੁੰਡਿਆਂ ਖੁੰਡਿਆਂ ਦੇ। ਹੁਣ ਸਾਨੂੰ ਇੰਨਾ ਵਕਤ ਪਿਆ ਵਾ, ਸਾਡੇ ਕੋਲ ਤਾਂ ਹੁਣ ਨੌ ਸੱਸ ਕੋ ਕਿਤੇ ਕੋਈ ਨੰਬਰ ਹੀ ਹੈ ਨਹੀਂ ਕਿਸੇ ਦਾ, ਤੇ ਤੂੰ ਹੀ ਕਿਤੇ ਲੱਭ ਲੁੱਭ ਕੇ ਕਿਤੇ ਫੋਨ ਕਰਕੇ ਪੁੱਛ ਲੈ, ਸੋਨੂ ਦਾ ਹੀ ਪਤਾ ਕਰ ਲੈ ਪੁੱਤ, ਤੇਰਾ ਭਲਾ ਹੋਊਗਾ।
ਹੈ ਨਹੀਂ ਦਾ ਵੀ ਹੈ ਨਹੀਂ ਨੰਬਰ ਕਿਸੇ ਦਾ ਵੀ।
ਹੈਂ, ਹਾਏ ਨੰਬਰ ਨਹੀਂ ਹੈਗਾ ਤੇ ਦੱਸ ਕੀ ਕਰਾਂਗੇ, ਅਸੀਂ ਤੇ ਬੜੇ ਦੁਖੀ ਹੋਏ ਆ ਪੁੱਤ।
ਹੂੰ।
ਭਾਬੀ ਤੇਰੇ ਤੇ ਕਿਤੇ ਰੋਟੀ ਨਹੀਂ ਖਾਣ ਡਈ, ਕਿਤੇ ਸਾਡੇ ਕੋਲ ਕੋਈ ਕੰਮ ਹੀ ਨਹੀਂ ਹੋਣ ਡਿਆ, ਸਾਡੀਆਂ ਮਈਆਂ ਡਿੰਗਣ ਡਈਆਂ ਵਾਂ, ਧਾਰਾਂ ਕੱਢਣ ਵਾਲੀਆਂ, ਪੱਠੇ ਪਾਉਣ ਵਾਲੇ ਆ।
ਹੂੰ।
ਆ ਜਾ ਹਾਂ ਮੇਰਾ ਪੁੱਤ, ਦੋ ਕੁ ਟੋਕਰੇ ਉਹਨਾਂ ਦੇ ਗਾੜੀ ਤੂੜੀ ਦੇ ਤੇ ਹਰੇ ਦੇ ਸੁੱਟ ਦੇ।
ਚਾਚੀ ਤੂੰ ਤੇ ਹੱਦ ਕਰਦੀ ਆ।
ਕਿਉਂ
ਲੈ ਮੈਂ ਤੇ ਕਦੇ ਘਰ ਨਹੀਂ ਪੱਠੇ ਪਾਏ ਤੇ ਹੁਣ ਮੈਂ ਤੈਨੂੰ ਦੱਸ ਮੈਂ ਤੇਰੇ ਪੱਠੇ ਪਾਵਾਂ?
ਪੁੱਤ ਘਰ ਨਹੀਂ ਪੱਠੇ ਪਾਏ ਤੇ ਕੋਈ ਨੀ, ਘਰ ਤੇਰਾ ਸਰਦਾ ਹੋਊਗਾ। ਜੇ ਮੁਸ਼ਕਲ ਸਮੇਂ ਨਹੀਂ ਕਿਸੇ ਦੇ ਲਾਗੇ ਆਉਣਾ ਤੇ ਕੀ ਫਾਇਦਾ ਭੈਣ ਭਰਾਵਾਂ ਦਾ ਲਾਗੇ ਧੀਆਂ ਪੁੱਤਾਂ ਦਾ।
ਪੁੱਠੇ ਕੰਮ ਹੀ ਤੁਸੀਂ ਕੀਤੇ, ਅਸੀਂ ਥੋੜਾ ਕੀਤੇ ਆ।
ਕਿਹੜੇ ਪੁੱਠੇ ਕੰਮ ਕੀਤੇ?
ਆਹੋ ਜਿਹੜਾ ਮੁੰਡਾ ਬੰਨ੍ਹ ਛੱਡਿਆ ਪਹਿਲਾਂ ਇੱਥੇ।
ਹਾਏ ਪੁੱਤ, ਐਦਾਂ ਨਾ ਪੁੱਤ ਕਰ, ਤੂੰ ਤਾਂ ਸਗੋਂ ਸਾਡੇ ਬਲਦੀ ਤੇ ਤੇਲ ਪਾਉਣ ਡਿਆ, ਮੈਂ ਸਗੋਂ ਤੈਨੂੰ ਪੁੱਤ ਪੁੱਤ ਕਰਕੇ ਗੱਲ ਕਰਨ।
ਹੁਣ ਤੁਹਾਨੂੰ ਪੱਠਿਆਂ ਦੀ ਪੈ ਗਈ ਆ। ਮੇਰੇ ਕੋਲ ਨਹੀਂ ਹੁੰਦਾ ਤਾਈ ਕੰਮ ਕੁਮ।
ਹਾਏ ਹਾਏ, ਕੀ ਫਾਇਦਾ ਆਂਢ ਗੁਆਂਢ ਦਾ। ਲੋਕੀ ਆਂਦੇ ਹੁੰਦੇ ਆ ਗੁਆਂਢ ਦਾ ਕੀ ਆਂਦੇ ਹੁੰਦੇ, ਗਲੀ ਦੇ ਕੱਖ ਦੀ ਲੋੜ ਪੈ ਜਾਂਦੀ ਆ ਤੇ ਰਿਸ਼ਤੇਦਾਰਾਂ ਨਾਲੋਂ ਗੁਆਂਢ ਚੰਗਾ ਵਾ। ਹਾਏ ਹਾਏ, ਇਹ ਤੇ ਗੁਆਂਢ ਵੀ ਕਾਹਦਾ ਚੰਗਾ ਹੋਇਆ। ਐਡਾ ਜਵਾਨ ਹੀ ਉਹ ਵੇਖ ਲਾ, ਐਵੇਂ ਕਿਵੇਂ ਇਹਨੇ ਦੋ ਚਾਰ ਟੋਕਰੇ ਸੁੱਟ ਦੇਣੇ ਸੀ ਸਗੋਂ, ਭਾਵੇਂ ਆਖਦਾ ਚੱਲ ਚਾਚੀ ਹੋਰ ਜਿੰਨਾ ਕੰਮ ਕਰਾਉਣਾ ਕਰਾ ਲਾ। ਦੁਖੀ ਬੰਦੇ ਦੇ ਬਾਬਾ ਪੈਰ ਹੀ ਰੱਖਦੇ ਆ ਸਾਰੇ, ਡਿੱਗੇ ਤੇ ਕੋਈ ਨੀ ਕਿਸੇ ਨੂੰ ਠਾਲਦਾ। ਚੱਲ ਅੱਛਾ ਪੁੱਤ, ਰਾਜੀ ਰਹੋ, ਜੋ ਸਾਡੇ ਭਾਅ ਪਈ ਅਸੀਂ ਤੇ ਕੱਟਣੀ ਆ। ਮੈਂ ਆਪ ਪਾਉਣੀ ਹੌਲੀ ਹੌਲੀ ਹੁਣ ਥੋੜੇ ਥੋੜੇ ਕਰਕੇ।
ਐਮ ਤੋਂ ਮਨਪ੍ਰੀਤ ਤੇ ਐਮ ਤੋਂ ਮਨਜੋਤ। ਲੈ ਤੇਰੀ ਮਾਂ ਵੀ ਆ ਗਈ ਓ। ਹੁਣ ਕਿੱਧਰ ਜਾਵਾਂ ਜੀ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਰਾਜੀ ਰਹੋ।
ਕਿੱਧਰ ਫਿਰਦੇ ਤੁਸੀਂ?
ਆ ਕੁੜੀ ਨੂੰ ਸਤਿ ਸ੍ਰੀ ਅਕਾਲ। ਸਵੇਰ ਦੀ ਤੂੰ ਗਈ, ਕਦੋਂ ਦੇ ਤੈਨੂੰ ਉਡੀਕਣ ਦੇ, ਟਾਈਮ ਨਾ ਘਰ ਨੂੰ ਆ। ਕਿੱਥੋਂ ਫੁੱਲ ਲੈ ਆਉਂਦੀ ਤੂੰ ਰੋਜ਼ ਹੀ?
ਪਰ ਮੈਂ ਕੀ ਕਰਨਾ ਤੁਹਾਡਾ?
ਮੈਂ ਕਿਹਾ ਹਨੇਰਾ ਹੁੰਦਾ, ਬੰਦਾ ਫੋਨ ਹੀ ਕਰ ਦਿੰਦਾ ਵਾ।
ਨਹੀਂ, ਉਹ ਤੇ ਮੇਰਾ ਵੀਰ ਵੀ ਲਿਆ ਸਕਦਾ ਵਾ। ਮੰਮੀ ਤੁਸੀਂ ਵੀ ਏਦਾਂ ਹੱਦ ਜੇ, ਤੁਸੀਂ ਉਹਨੂੰ ਕਹਿਣ ਡੇ ਸੀ ਵੀ ਇਹ ਕੁੜੀ ਸਾਡੀ ਨੂੰ ਲੈ ਆਇਆ ਕਰ।
ਹਾਂ,
ਦੱਸ ਮੈਂ ਉਹਦੇ ਨਾਲ ਆਉਂਗੀ ਤੇ ਸ- ਅਹ ਸੋਹਣੀ ਲੱਗਦੀ ਆ ਕਿਤੇ? ਨਾਲੇ ਸੋਨੂੰ ਵੀਰ ਨੇ ਕਹਿਣਾ ਕੀ ਗੱਲ ਆ, ਮੈਂ ਹੈ ਨਹੀਂ ਆ ਇੱਥੇ ਜਿਹੜਾ ਤੂੰ ਉਹਨਾਂ ਆਉਂਦੀ ਆ।
ਉਹ ਤਾਂ ਪੁੱਤ ਵੇਲੇ ਕੁ ਵੇਲੇ ਦੀ ਗੱਲ ਵਾ, ਨਾਲੇ ਉਹ ਇਹ ਮੁੰਡੇ ਤੇ ਬੜੇ ਚੰਗਾ ਵਾ ਇਹ ਬੜਾ।
ਤੇ ਮੰਮੀ ਅੱਗੇ ਤੇ ਕਦੀ ਵੇਖਿਆ ਨਹੀਂ ਸੀਗਾ ਇਹ, ਇੱਥੋਂ ਆ ਤਿੰਨ ਚਾਰ ਦਿਨਾਂ ਤੋਂ ਹੀ ਦਿਖਣ ਜੇ ਡਿਆ ਵਾ ਇੱਥੇ।
ਇਹ ਨਾ ਇਹ ਆਪਣੇ ਨਾਨਕੇ ਰਹਿੰਦੇ, ਮਾਂ ਇਹਦੀ ਵੀ ਨੌਕਰੀ ਕਰਦੀ ਆ ਤੇ ਪ- ਡੈਡੀ ਇਹਦਾ ਬਾਹਰ ਰਹਿੰਦਾ ਵਾ ਤੇ ਉੱਥੇ।
ਹਾਂ, ਪਹਿਲਾਂ ਤੇ ਇਹ ਪੈਲੀਆਂ ਅੰਕਲ ਉਹਨਾਂ ਨੇ ਲਈਆਂ ਸੀਗੀ ਠੇਕੇ ਤੇ।
ਆਹੋ, ਹੁਣ ਪਤਾ ਨੀ ਇਹ ਆ ਗਏ ਆ, ਪਿੰਡ ਵਾ ਇਹ ਰਹਿੰਦੇ ਹੁੰਦੇ ਸੀ ਜਦੋਂ, ਉਦੋਂ ਤਾਂ ਬੜੇ ਚੰਗੇ ਸੀ, ਇਹਦੀ ਮਾਂ ਵੀ ਬਹੁਤ ਚੰਗੀ ਆ।
ਹਨੇਰਾ ਹੁੰਦਾ ਜਾਣ ਡਿਆ, ਮਨਪ੍ਰੀਤ ਆਈ ਨਹੀਂ ਅਜੇ। ਜਿਹਦਾ ਵੀਰ ਆ ਗਿਆ ਤਾਂ ਉਹਨੇ ਆਣ ਕੇ ਪੁੱਛਣਾ ਵੀ ਕਿੱਥੇ ਆ, ਆਈ ਆ ਕਿ ਨਹੀਂ ਆਈ, ਤੇ ਮੈਂ ਕੀ ਜਵਾਬ ਦਊਂਗੀ ਉਹਨੂੰ?
ਉਦਾਂ ਮੈਂ ਸੋਚਦਾ ਸੀ ਵੀ ਇਹਨੂੰ ਹੋਸਟਲ 'ਚ ਹੀ ਪਾ ਦਿੰਦੇ ਚੰਗਾ ਸੀ, ਪਰ ਮੰਨਦੀ ਨਹੀਂ। ਰਾਹ ਨਹੀਂ ਚੰਗਾ, ਤੁਰ ਕੇ ਆਉਂਦੀ ਆ।
ਨਹੀਂ, ਹੋਸਟਲ 'ਚ ਨਹੀਂ ਪਾਉਣਾ, ਸਾਰੀ ਜ਼ਿੰਦਗੀ ਤੇ ਉਹਦੀ ਉੱਥੇ ਲੰਘ ਜਾਣੀ ਹੈ ਤੇ ਮੁੜ ਕੇ ਜੇ ਆਈ ਤਾਂ ਉਹਦਾ ਵਿਆਹ ਕਰਨਾ ਪੈਣਾ।
ਗੱਲ ਤੇ ਉਦਾਂ ਦੀ ਠੀਕ ਆ, ਜੀ ਤੇ ਮੇਰਾ ਵੀ ਨਹੀਂ ਕਰਦਾ ਪਾਉਣ ਨੂੰ।
ਆਹੋ।
ਰੌਣਕ ਲੱਗੀ ਰਹਿੰਦੀ ਉਹਦੇ ਨਾਲ, ਘੜੀ ਰੌਲਾ ਰਾਲਾ ਪਾ ਲਈਦਾ। ਉਹ ਚਲ ਗਈ, ਸੁੰਨ ਪੈ ਜਾਣੀ ਹੈ ਨਾ।
ਤੇ ਹੋਰ ਕੀ ਹੈ। ਹੂੰ।
ਫੋਨ ਹੋ ਗਿਆ ਹੋਣਾ ਚਾਰਜ।
ਉੱਠ, ਕਿੱਡੀ ਸੁੱਤੀ ਮੋਟੋ ਜੀ।
ਕੀ ਆ? ਸੁੱਤੀ ਆ ਮੈਂ।
ਤੇਰੀ ਨੀਂਦ ਨਹੀਂ ਪੂਰੀ ਹੁੰਦੀ ਸਾਰੀ ਦਿਹਾੜੀ? ਇਹ ਕਿਹੜਾ ਸੌਣ ਹੋਇਆ ਸੱਪ ਵਾਂਗੂ ਫੂਕਾਂ ਮਾਰਦੀ। ਉੱਠ ਉੱਠ।
ਬੰਦ ਨਾ ਜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਨਵੀਂ ਵੀਡੀਓ ਸ਼ੁਰੂ ਹੋਣ ਜਾ ਰਹੀ ਹੈ ਨਵੇਂ ਚੈਨਲ ਤੇ, ਜਿਸ ਦਾ ਨਾਮ ਆ ਵਸਦਾ ਪੰਜਾਬ। ਤੇ ਇਸ ਚੈਨਲ ਦਾ ਆਪਾਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦੇਵਾਂਗੇ ਤੇ ਕਮੈਂਟ ਵਿੱਚ ਵੀ ਪਿੰਨ ਕਰ ਦਾਂਗੇ, ਤੇ ਤੁਸੀਂ ਉਸ ਲਿੰਕ ਤੇ ਜਾ ਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲੈਣਾ, ਤਾਂ ਕਿ ਜਦੋਂ ਵੀ ਵੀਡੀਓ ਆਵੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ। ਤੇ ਬੈਲ ਦੇ ਆਈਕਨ ਤੇ ਵੀ ਜ਼ਰੂਰ ਪ੍ਰੈਸ ਕਰਕੇ ਆਲ ਤੇ ਸਿਲੈਕਟ ਕਰ ਲੈਣਾ, ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਵੀ ਇਨਫੋਰਮੇਸ਼ਨ ਨਾਲ ਨਾਲ ਹੀ ਮਿਲਦੀ ਰਹੇ। ਵੀਡੀਓ ਦੇ ਟਾਈਟਲ ਤੋਂ ਇਹ ਅੰਦਾਜ਼ਾ ਨਾ ਲਗਾ ਲੈਣਾ ਕਿ ਸ਼ਾਇਦ ਵੀਡੀਓ ਗਲਤ ਤਰੀਕੇ ਨਾਲ ਪੇਸ਼ ਹੋਵੇਗੀ। ਵੀਡੀਓ ਬਹੁਤ ਹੀ ਸਿੱਖਿਆਦਾਇਕ ਰਹੇਗੀ, ਮੋਸਟਲੀ ਯੰਗ ਜਨਰੇਸ਼ਨ ਲਈ। ਨਿਊ ਵੀਡੀਓ ਹੋਣ ਕਰਕੇ ਜਿਨ੍ਹਾਂ ਨੇ ਨਹੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ, ਤੇ ਵੀਡੀਓ ਜਦੋਂ ਆਵੇਗੀ ਤਾਂ ਕਮੈਂਟ ਕਰਕੇ ਆਪਣੇ ਸੁਜੈਸ਼ਨ ਦੇਣਾ ਨਾਲ ਨਾਲ, ਕਿਉਂਕਿ ਹਰ ਇੱਕ ਨੂੰ ਅਲੱਗ-ਅਲੱਗ ਤਰ੍ਹਾਂ ਦੇ ਐਕਸਪੀਰੀਅੰਸ ਹੁੰਦੇ ਆ, ਤੇ ਫਿਰ ਅਸੀਂ ਨਾਲ ਦੀ ਨਾਲ ਐਡ ਔਨ ਕਰੀ ਜਾਵਾਂਗੇ। ਓਕੇ ਜੀ, ਬਾਏ ਬਾਏ, ਧੰਨਵਾਦ।